ਪਹਿਲਾਂ ਤਾਂ ਐਂ ਦੱਸ, ਟਰੈਕਟਰ ਖਿੱਚਦਾ ਹਲਾਂ ਨੂੰ?
ਨੇੜੇ ਕੋਈ ਟਰੈਕਟਰ ਨਹੀਂ ਹੈ।
ਦੇਖ ਲੈ, ਸੱਤ ਸੌ ਚੁਤਾਲੀ ਟਰੈਕਟਰ ਆ ਬਾਈ, ਪਲੌਂ ਕਰੀ ਜਾਂਦਾ, ਦੇਖ ਲੈ।
ਹਾਂ, ਖਿੱਚਦਾ ਵਧੀਆ ਹੈ।
ਨਿੱਕਾ ਜਿਹਾ ਟਰੈਕਟਰ ਆ ਯਾਰ।
ਤੇ ਮਾੜਾ ਜਿਹਾ ਉੱਥੇ ਨੇੜੇ ਜਾ ਕੇ ਹਾਲੀ ਵੀ ਦਿਖਾ ਦੇ
ਹਾਂ ਹਾਂ ਹਾਂ,
ਮਿੱਟੀ ਲਾਲ ਕੱਢੀ ਪਈ ਆ, ਲੈ ਦੇਖ ਲੈ, ਪੂਰੇ ਡੂੰਘੇ ਸਿੱਟੇ ਵੇ ਆ ਬਾਈ।
ਪੂਰਾ ਪੂਰਾ ਦਿਖਾ ਦੇ ਬਾਈ, ਦਿਖਾ ਦੇ ਉਹ ਲਾਲ ਮਿੱਟੀ ਗਾਂਹ ਤੱਕ ਦਿਖਾ ਦੇ।
ਲਾ ਆ ਆ ਦੇਖ ਲੈ, ਲਾ ਪੂਰਾ ਜੰਗੀ ਪੱਧਰ ਤੇ ਕੰਮ ਕਰੀ ਪਿਆ ਤਾਂ।
ਆ ਯਾਰ ਪਰਾਲੀ ਇੰਨੀ ਪਈ ਆ, ਨਿੱਕਾ ਜਿਹਾ ਟਰੈਕਟਰ ਆ ਤੇ ਪਲੋਂ ਕਰੀ ਜਾਂਦਾ। ਲੈ ਪਰਾਲੀ ਵੇਖ ਕਿੰਨੀ ਪਈ, ਇਹ ਕਿਵੇਂ ਕਰਦਾ ਹੋਊਗਾ ਹੈ? ਪੁੱਛਦੇ ਆ ਜਾਣ ਦੇ ਬੱਬੂ ਨੂੰ। ਟਰੈਕਟਰ ਦਾ ਨਿੱਕਾ ਜਿਹਾ ਸਵਰਾਜ ਸੱਤ ਸੌ ਚੁਤਾਲੀ ਆ ਤੇ ਪਲੋਂ ਕਰੀ ਜਾਂਦਾ ਤੇ ਪਰਾਲੀ ਲੋੜਿਆਂ ਦੀ ਪਈ ਆ। ਪੁੱਛਦੇ ਇਹਨੂੰ ਕੀ ਹਿਸਾਬ ਕਿਤਾਬ ਆ, ਆ ਜਾਣ ਦੇ। ਓ ਰੋਕ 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 ਲਾ, ਆਇਆ ਤੇਰਾ ਵੀ ਲੈਨੇ ਆ ਥੇ ਪਤਾ ਹੈ ਹਿਸਾਬ ਕਿਤਾਬ ਕੀ ਆ ਇਹਦਾ, ਪੁੱਛਦੇ ਆ। ਆਉਂਦਾ ਵੀ ਆਉਂਦਾ, ਬੱਬੂ ਨੂੰ ਪੁੱਛਦੇ ਆਪਾਂ ਕੀ ਗੱਲਬਾਤ ਆ ਟਰੈਕਟਰ ਦਾ ਵੀ। ਆਹ ਟਰੈਕਟਰ ਆ ਲੈ ਸੱਤ ਸੌ ਚੁਤਾਲੀ ਟਰੈਕਟਰ ਨਿੱਕਾ ਜਿਹਾ ਤੇ ਪਲਾਉ ਇੱਧਰ ਦਿਖਾ ਦੇ ਬਾਈ। ਮਿੱਟੀ ਦਾ ਆਉਂਦਾ ਪੜ ਪੜ ਲਾਲ ਮਿੱਟੀ ਕੱਢੀ ਆਉਂਦਾ, ਦਿਖਾ ਦੇ ਮਿੱਟੀ ਦਾ ਲਾਲ ਕੱਢੀ ਆਉਂਦਾ। ਰੋਕ ਦੇ, ਰੋਕ। ਕੀ ਹਿਸਾਬ ਕਿਤਾਬ ਆ ਯਾਰ ਪਲਾਉ ਕਰੀ? ਪਹਿਲਾਂ ਤਾਂ ਐਂ ਦੱਸ, ਟਰੈਕਟਰ ਖਿੱਚਦਾ ਹਲਾਂ ਨੂੰ ਕਿੰਨੇ ਇਹ ਹੈ
ਆ ਯਾਰ ਤੁਹਾਡੇ ਸਾਹਮਣੇ ਆ ਬਾਈ, ਹੋਰ ਹੋਰ ਨੇੜੇ ਕੋਈ ਟਰੈਕਟਰ ਨਹੀਂ ਹੈ।
ਦੇਖ ਲੈ, ਸੱਤ ਸੌ ਚੁਤਾਲੀ ਟਰੈਕਟਰ ਆ ਬਾਈ, ਪਲੌਂ ਕਰੀ ਜਾਂਦਾ, ਦੇਖ ਲੈ।
ਹਾਂ, ਖਿੱਚਦਾ ਵਧੀਆ ਹੈ, ਨੇੜੇ ਲਿਆ ਬਾਈ ਦੇ।
ਨਿੱਕਾ ਜਿਹਾ ਟਰੈਕਟਰ ਆ ਯਾਰ। ਲੈ
ਤੇ ਇਹ ਤੂੰ ਹੁਣ ਆ ਜਿਹੜਾ ਯਾਰ ਪਰਾਲੀ ਜੀ ਕਿਵੇਂ ਕੀ ਕੀਤਾ ਹਿਸਾਬ ਕਿਤਾਬ ਇਹਦਾ?
ਉੱਧਰਲਾ ਜਿਹੜਾ ਸੀਗਾ ਝੋਨਾ, ਉਹਦੇ ਆਪਾਂ ਵੀਡੀਓ ਬਣਾਈ ਸੀ ਨਾ ਉਹਦੀ ਫਿਰਕੀ ਜੀ ਦੀ, ਉਹ ਤਾਂ ਆਪਾਂ ਬਣਾਇਆ ਸੀ ਐਸਐਮਐਸ ਨਾਲ।
ਹਾਂ ਹਾਂ, ਅੱਛਾ ਉਹ ਐਸਐਮਐਸ ਨਾਲ ਸੀਗਾ, ਵਢਾਇਆ ਸੀ ਮਸ਼ੀਨ ਨਾਲ ਉਵੇਂ।
ਹਾਂ ਹਾਂ, ਜਿਹੜਾ ਇਹ ਆ ਉਹ ਐਸਐਮਐਸ ਵਾਲੇ ਭੱਜ ਗਏ ਤੇ ਫਿਰ ਵਿਚਾਰੇ ਮੱਘਰ ਤੋਂ ਵਢਾਇਆ ਆਪਾਂ, ਬਿਨਾਂ ਐਸਐਮਐਸ ਤੋਂ ਵੱਢਿਆ ਹੋਇਆ ਬਾਈ, ਤਾਂ ਕਰਕੇ ਪਰਾਲੀ ਆ।
ਅੱਛਾ ਬਿਨਾਂ ਐਸਐਮਐਸ ਤੋਂ ਵਢਾਇਆ। ਅੱਛਾ
ਤੇ ਆਪਾਂ ਬਾਅਦ ਚ ਵੀ ਵੀਡੀਓ ਬਣਾਵਾਂਗੇ ਇਹ, ਅੱਜ ਤਾਂ ਪੜਾਓ ਚੱਲਦੇ ਆ, ਜਿੱਦੇ ਆਪਾਂ ਆਲੂ ਬੀਜਦੇ ਹੋਏ ਆ ਵਾਹਣ ਚ ਉਹਦੇ ਵੀ ਬਣਾਵਾਂਗੇ ਹਨਾ।
ਹਾਂ ਹਾਂ ਹਾਂ, ਠੀਕ ਆ ਠੀਕ ਆ।
ਤੇ ਮੰਨ ਕੇ ਚੱਲ ਵੀ ਜਿਹੜੀ ਤੂੰ ਟਰੈਕਟਰ ਦੀ ਗੱਲ ਕਹਿਣਾ ਹਨਾ, ਹਾਂ ਕੋਈ ਘੱਟ ਵੀ ਨਹੀਂ ਲੱਗ ਰਿਹਾ, ਦਿਖਾ ਦੇ ਮਾੜਾ ਜਿਹਾ ਉੱਥੇ ਨੇੜੇ ਜਾ ਕੇ ਹਾਲੀ ਵੀ ਦਿਖਾ ਦੇ
ਹਾਂ ਟਰੈਕਟਰ ਦਾ ਹੀ ਕਹਿਣਾ ਵੀ ਟਰੈਕਟਰ ਜਾਂ ਪਲਾਉ ਦਾ ਤੇਰਾ ਮਿੱਟੀ ਦਾ ਲਾਲ ਕੱਢੀ ਆਉਂਦਾ। ਹਾਂ ਹਾਂ ਹਾਂ,
ਮਿੱਟੀ ਲਾਲ ਕੱਢੀ ਪਈ ਆ, ਲੈ ਦੇਖ ਲੈ, ਪੂਰੇ ਡੂੰਘੇ ਸਿੱਟੇ ਵੇ ਆ ਬਾਈ।
ਪੂਰਾ ਪੂਰਾ ਦਿਖਾ ਦੇ ਬਾਈ, ਦਿਖਾ ਦੇ ਉਹ ਲਾਲ ਮਿੱਟੀ ਗਾਂਹ ਤੱਕ ਦਿਖਾ ਦੇ।
ਲਾ ਆ ਆ ਦੇਖ ਲੈ, ਲਾ ਪੂਰਾ ਜੰਗੀ ਪੱਧਰ ਤੇ ਕੰਮ ਕਰੀ ਪਿਆ ਤਾਂ।
ਠੀਕ ਆ ਠੀਕ ਆ। ਇਹ ਫਿਰ ਹੁਣ ਇਹਨਾਂ ਕਰਕੇ ਪਲਾਉ ਇੱਥੇ ਆਲੂ ਹੀ ਲਾਉਣੇ ਆ।
ਜਿਹੜੀ ਇਹ ਇੱਥੇ ਆਲੂ ਹੀ ਲਾਉਣੇ ਆ ਬਾਈ, ਆਲੂ ਹੀ ਬਚਾਉਣਗੇ ਆਪਾਂ ਨੂੰ, ਹੋਰ ਊਂ ਤਾਂ ਬਚਦੇ ਨਹੀਂ।
ਹਾਂ ਝੋਨੇ ਨੂੰ ਤਾਂ ਮਾਰਤੇ ਹੈ,
ਮਾਰ ਤੇ ਮਾਰ ਤੇ ਬਾਈ ਸੱਠ ਸੱਠ ਗੱਟੇ ਨਿਕਲੇ ਆ।
ਸੜ ਸੜ ਕੱਟਿਆ ਝੋਨੇ ਦੇ, ਸਹੀ ਗੱਲ ਆ।
ਹਾਂ, ਜਿਹੜੀ ਗੱਲ ਆ ਟਰੈਕਟਰ ਦੀ, ਟਰੈਕਟਰ ਤਾਂ ਤੜਕੋ ਕੱਪੜਾ ਕੁੱਪੜਾ ਮਾਰ ਕੇ ਬਾਈ ਇਹਨੂੰ ਵੀ ਕਹਿਣੇ 'ਚ ਕਰ ਲਈਦਾ, ਸਰੀਰ ਨੂੰ ਵੀ ਕਰ ਲਈਦਾ, ਤੇ ਫੇਰ ਪਲਾਉ ਚੱਲਦੇ ਆ।
ਠੀਕ ਆ ਠੀਕ। ਹਾਂ ਟਰੈਕਟਰ ਦਾ ਹੀ ਪੁੱਛਣਾ ਤੇ। ਅੱਛਾ ਅੱਛਾ, ਹਾਂ ਵੀ ਤੜਕੇ ਨੂੰ ਵੀ ਟਰੈਕਟਰ ਨੂੰ ਕਹਿਣੇ ਚ ਕਰਕੇ ਸਰੀਰ ਵੀ ਕਰਨਾ ਪੈਂਦਾ ਫੇਰ। ਤੜਕੋ ਜਵਾਕ ਆ ਕਿੰਨੇ ਵਜੇ ਆ?
ਦਸ ਵਜੇ ਚਾਹ ਲੈ ਕੇ ਆਇਆ ਉਹ, ਸਾਢੇ ਦਸ ਆਇਆ ਹੋਊ, ਟਾਈਮ ਤਾਂ ਮੈਂ ਵੀ ਨਹੀਂ ਦੇਖਿਆ।
ਹਾਂ ਸਾਢੇ ਦਸ। ਹਾਂ
ਤੇ ਚਾਹ ਰੱਖ ਗਿਆ, ਚਾਹ ਰੱਖ ਕੇ ਕਹਿੰਦਾ ਯਾਰ ਵੀ ਡੈਡੀ ਚਾਹ ਪੀਣੀ।
ਚਾਹ ਰੱਖ ਗਿਆ। ਹੂੰ
ਮੈਂ ਕਹਿੰਦੇ ਕਹਿੰਦੇ ਨੇ ਵੀ ਚੱਲ ਯਾਰ ਦੋ ਗੇੜੇ ਹੋਰ ਦੇ ਲਗੇ, ਹੋਰ ਦੇ ਲਗੇ।
ਦੋ ਦੇ ਲਗੇ, ਹਾਂ ਹਾਂ, ਦੋ ਵਜੇ।
ਦੋ ਵਜੇ ਪੀਤੀ ਬਾਈ ਉਹ। ਲਾਲਚ।
ਲਾਲਚ ਹੋ ਜਾਂਦਾ ਸਰੀਰ ਫਿਰ, ਬਾਕੀ ਟਾਈਮ ਹੁੰਦਾ ਆਲੂਆਂ ਦਾ ਵੀ, ਖਿੱਚਵਾਂ ਟਾਈਮ ਹੁੰਦਾ।
ਹਾਂ, ਟਾਈਮ ਹੁੰਦਾ, ਹਾਂ ਸਹੀ ਗੱਲ ਆ।
ਕਿੰਨੇ ਕਿੱਲੇ ਲਾਉਣਾ ਤੂੰ ਬਾਈ?
ਤੀਹ ਬੱਤੀ ਕਿੱਲੇ ਲਾਉਣੇ ਆ ਬਾਈ ਆਪਾਂ,
ਤੀਹ ਬੱਤੀ ਕਿੱਲੇ ਆਲੂ ਨੂੰ ਫਿਰ ਟਾਈਮ ਵੀ ਬਹੁਤ ਲੱਗ ਜਾਂਦਾ ਫਿਰ।
ਲੱਗ ਜਾਣਾ ਬਾਈ।
ਦੋਸਤੋ, ਆਲੂ ਬੀਜਣ ਬਾਰੇ ਕੋਈ ਵੀ ਜਾਣਕਾਰੀ ਲੈਣੀ ਹੈ, ਕਿਸੇ ਵੀਰ ਨੇ ਨਵੇਂ ਆਲੂ ਬੀਜਣ ਲੱਗਣਾ ਜਾਂ ਜਾਣਕਾਰੀ ਨਹੀਂ ਆ, ਵੀਰ ਇਹ ਅ, ਕਾਫੀ ਪੰਦਰਾਂ ਸਾਲ ਤੋਂ ਆਲੂ ਬੀਜ ਰਿਹਾ, ਤੀਹ ਬੱਤੀ ਕਿੱਲੇ ਕਰ ਰਿਹਾ, ਵਧੀਆ ਖੇਤੀ ਕਰ ਰਿਹਾ, ਤਾਂ ਤੁਸੀਂ ਕੁਮੈਂਟ ਬਾਕਸ ਦੇ ਵਿੱਚ ਆਪਣਾ ਮੈਸੇਜ ਕਰ ਸਕਦੇ ਹੋ ਜਾਂ ਨੰਬਰ ਦੇ ਸਕਦੇ ਹੋ, ਤੁਹਾਨੂੰ ਆਪਾਂ ਜਾਣਕਾਰੀ ਦੇ ਸਕਦੇ ਹਾਂ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਆਪਣੇ ਵੀਰਾਂ ਨੂੰ, ਕਿਸੇ ਨੂੰ ਹੋਰ ਜ਼ਰੂਰਤ ਹੁੰਦੀ ਹੈ ਜਾਣਕਾਰੀ ਲੈਣ ਦੀ ਤਾਂ ਆਪਣੇ ਨਾਲ ਸੰਪਰਕ ਕਰ ਸਕਦਾ ਹੈ। ਧੰਨਵਾਦ।